ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਪਾਲਕ ਦਾਲ ਦੀ recipe, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਜੇ ਤੁਸੀਂ recipe ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੂਰੀ dhaba style palak daal ਦੀ ਸਬਜ਼ੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। recipe ਕਰਦੇ ਹਾਂ ਸਟਾਰਟ। ਆਪਾਂ ਨੂੰ ਚਾਹੀਦੀ ਹੈ ਜੀ ਪਾਲਕ। ਪਾਲਕ ਲਈ ਹੈ ਜੀ ਮੈਂ ਅੱਧੀ ਗੁੱਛੀ, ਚੰਗੀ ਤਰ੍ਹਾਂ ਧੋ ਲਈ ਹੈ ਇਹ, ਤੇ ਇਹਨੂੰ ਆਪਾਂ ਉਬਾਲਾਂਗੇ। ਤੇ ਇਹਨੂੰ ਬਾਕੀ ਆਪਣੇ ਕੋਲ ਹੈਗੀ ਹੈ ਜੀ ਦਾਲ। ਦਾਲ ਜਿਹੜੀ ਮੈਂ ਛੋਲਿਆਂ ਦੀ ਇਹ ਰਾਤ ਭਰ ਭਿਓ ਲਈ ਤੀ, ਤੇ ਹੁਣ ਆਪਾਂ ਇਹਨੂੰ ਦੋ ਤਿੰਨ ਲਵਾ ਲਾਂਗੇ ਸੀਟੀਆਂ। ਯਾਨੀ ਦਾਲ ਹੈ ਜਿਹੜੀ ਜ਼ਿਆਦਾ ਘੋਲਣੀ ਨਹੀਂ ਹੈਗੀ, ਜ਼ਿਆਦਾ ਉਬਾਲਣੀ ਨਹੀਂ, ਸਿਰਫ ਦੋ ਜਾਂ ਤਿੰਨ ਸੀਟੀਆਂ ਲਵਾਉਣੀਆਂ ਆਪਾਂ ਨੇ ਇਹਨੂੰ। ਤੇ ਲਓ ਜੀ, ਇਹਨੂੰ ਹੁਣ ਕੁੱਕਰ ਦੇ ਵਿੱਚ ਪਾ ਲਿਆ ਆਪਾਂ ਨੇ। ਇਹਦੇ 'ਚ ਪਾਵਾਂਗੇ ਆਪਾਂ ਹਲਦੀ ਥੋੜ੍ਹੀ ਜੀ ਕਲਰ ਵਾਸਤੇ, ਤੇ ਨਮਕ, ਦਾਲ ਥੋੜ੍ਹੀ ਜਿਹੀ ਗਲ ਜੂਗੀ। ਸਰ੍ਹੋਂ ਦਾ ਤੇਲ, ਇਹ ਨਾਲ ਦਾਲ ਇੱਕ ਤਾਂ ਨਰਮ ਹੋ ਜਾਂਦੀ ਆ, ਤੇ ਇੱਕ ਕੁੱਕਰ 'ਚੋਂ ਕਦੇ ਵੀ ਦਾਲ ਹੈ ਜਿਹੜੀ ਉਹ ਬਾਹਰ ਨਹੀਂ ਆਉਂਦੀ। ਤੇ ਲਓ ਜੀ, ਢੱਕਣ ਦਿਆ ਲਾ ਆਪਾਂ ਨੇ ਇਹਨੂੰ ਹੁਣ, ਤੇ ਇਹਨੂੰ ਉਬਾਲਦੇ ਹਾਂ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਦਾਲ ਹੈ ਜਿਹੜੀ ਆਪਣੀ ਉਬਲ ਚੁੱਕੀ ਆ, ਇਹਨੂੰ ਕਰਦੇ ਹਾਂ ਸਾਈਡ ਤੇ। ਤੇ ਹੁਣ ਆਪਾਂ ਉਬਾਲਦੇ ਹਾਂ ਪਾਲਕ। ਲਓ ਜੀ, ਹੁਣ ਆਪਾਂ ਉਬਾਲਾਂਗੇ ਪਾਲਕ। ਪਾਲਕ ਉਬਾਲਣ ਵਾਸਤੇ ਪਾਣੀ ਆਪਾਂ ਨੇ ਰੱਖ ਲਿਆ, ਵਿੱਚ ਪਾ ਲਈ ਜੀ ਇਹਦੇ ਆਪਾਂ ਨੇ ਹੁਣ ਪਾਲਕ। ਇਹਨੂੰ ਆਪਾਂ ਨੇ ਦੋ ਤੋਂ ਤਿੰਨ ਮਿੰਟ ਆ ਜਿਹੜਾ ਉਬਾਲ ਲੈਣਾ ਏ, ਜਦੋਂ ਤੱਕ ਇਹ ਉਬਲਦੀ ਨਹੀਂ ਹੈਗੀ। ਦੋ ਤਿੰਨ ਮਿੰਟ 'ਚ ਇਹ ਐਨ ਵਧੀਆ ਉਬਲ ਜੂਗੀ। ਜ਼ਿਆਦਾ ਉਬਾਲੋਗੇ ਤਾਂ ਇਹਦਾ ਕਲਰ ਜਿਹੜਾ ਖਰਾਬ ਹੋ ਜਾਊਗਾ। ਤੇ ਲਓ ਜੀ, ਪਾਲਕ ਆਪਾਂ ਨੇ ਉਬਾਲ ਲਈ ਹੈ ਜੀ। ਹੁਣ ਇਹਨੂੰ ਆਪਾਂ ਕੱਢਾਂਗੇ ਠੰਡੇ ਪਾਣੀ ਦੇ ਵਿੱਚ, ਕਿਉਂਕਿ ਠੰਡੇ ਪਾਣੀ ਦੇ ਵਿੱਚ ਇਸ ਕਰਕੇ ਕੱਢਾਂਗੇ, ਜੇ ਆਪਾਂ ਇਹਨੂੰ ਬਾਹਰ ਕੱਢ ਕੇ ਰੱਖ ਦਿੰਦੇ ਇੱਦਾਂ ਹੀ ਤਾਂ ਕਲਰ ਜਿਹੜਾ ਇਹਦਾ ਬਲੈਕ ਹੋ ਜਾਊਗਾ। ਠੰਡੇ ਪਾਣੀ ਦੇ ਵਿੱਚ ਪਾਲਕ ਦਾ ਕਦੇ ਵੀ ਕਲਰ ਜਿਹੜਾ ਉਹ ਖਰਾਬ ਨਹੀਂ ਹੁੰਦਾ। ਤੇ ਲਓ ਜੀ, ਪਾਲਕ ਆਪਣੀ ਉਬਲ ਚੁੱਕੀ ਹੈ, ਠੰਡੇ ਪਾਣੀ 'ਚ ਕੱਢ ਲਈ ਆ। ਤੇ ਹੁਣ ਆਪਾਂ ਇਹਦਾ ਬਣਾਵਾਂਗੇ ਇੱਕ ਪੇਸਟ ਮਿਕਸੀ ਦੇ ਜੱਗ ਵਿੱਚ ਪਾ ਕੇ। ਲਓ ਜੀ, ਜੱਗ ਆਪਾਂ ਨੇ ਰੱਖ ਲਿਆ, ਇੱਕ ਟਮਾਟਰ ਪਾ ਲਾਂਗੇ, ਠੀਕ ਹੈ ਜੀ, ਨਾਲੇ ਇਹਨੂੰ ਬੇਸ ਮਿਲ ਜੂਗੀ ਪਾਲਕ ਨੂੰ, ਕੱਲੀ ਪੀਸੂਗੇ ਤਾਂ ਕਾਲੀ ਹੋ ਸਕਦੀ ਆ। ਥੋੜ੍ਹਾ ਜਿਹਾ ਪਿਆਜ਼ ਆਪਾਂ ਪਿਆਜ਼ ਪਾ ਲਾਂਗੇ ਇਹਦੇ ਵਿੱਚ, ਤੇ ਨਾਲੇ ਪਾ ਲਾਂਗੇ ਪਾਲਕ। ਤੇ ਲਓ ਜੀ, ਇਹਦਾ ਬਣਾਉਂਦੇ ਆ ਇੱਕ ਪੇਸਟ ਵਧੀਆ ਜਿਹਾ, ਮਤਲਬ ਜ਼ਿਆਦਾ ਬਰੀਕ ਵੀ ਨਹੀਂ ਬਣਾਉਣਾ, ਠੀਕ ਹੈ ਜੀ, ਪਾਣੀ ਪਾਣੀ ਜਿਹਾ ਹੋ ਜਾਵੇ। ਤੇ ਲਓ ਜੀ, ਪੇਸਟ ਬਣਾਉਂਦੇ ਆ ਇਹਦਾ। ਪੇਸਟ ਬਣ ਕੇ ਰੈਡੀ ਆ, ਦੇਖੋ ਕਿੰਨਾ ਵਧੀਆ ਪੇਸਟ ਬਣ ਗਿਆ। ਇੱਧਰ ਆਪਣੀ ਦਾਲ ਵੀ ਹੋ ਚੁੱਕੀ ਹੈ ਜੀ। ਆਹ ਦੇਖੋ ਕਿੰਨਾ ਵਧੀਆ ਹੋ ਚੁੱਕੀ ਹੈ ਦਾਲ ਐਨ ਦੋ ਤਿੰਨ ਸੀਟੀਆਂ 'ਚ। ਮਾਰਦੇ ਹਾਂ ਤੜਕਾ। ਤੜਕਾ ਮਾਰਨ ਵਾਸਤੇ ਆਪਾਂ ਨੇ ਪਾ ਲਿਆ ਸਰ੍ਹੋਂ ਦਾ ਤੇਲ ਕੜਾਹੀ ਦੇ ਵਿੱਚ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਇੱਕ ਬੜੀ ਇਲਾਇਚੀ ਪਾ ਲਈ, ਛੋਟੀ ਇਲਾਇਚੀ ਹੋ ਗਈ, ਇੱਕ ਦਾਲਚੀਨੀ ਦਾ ਪੀਸ ਹੋ ਗਿਆ, ਥੋੜ੍ਹਾ ਤੇਜ਼ ਪੱਤਾ ਪਾਉਂਗੇ, ਇਹਨੂੰ ਹਲਕਾ ਜਿਹਾ ਭੁੰਨੂਗੇ।
ਜਦੋਂ ਹਲਕਾ ਜਿਹਾ ਭੁੰਨਿਆ ਗਿਆ, ਫਿਰ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਜੀਰਾ, ਜਿੰਨਾ ਕੁ ਆਪਾਂ ਘਰੇ ਵਰਤਦੇ ਹਾਂ। ਅਤੇ ਲਓ ਜੀ, ਜੀਰਾ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਇੱਕ ਆਪਾਂ ਪਿਆਜ਼ ਮੀਡੀਅਮ ਸਾਈਜ਼ ਦਾ ਬਰੀਕ ਕੱਟਿਆ ਹੋਇਆ। ਅਤੇ ਲਓ ਜੀ, ਪਿਆਜ਼ ਵੀ ਪਾ ਲਿਆ ਆਪਾਂ ਨੇ ਇਹਦੇ ਵਿੱਚ। ਪਿਆਜ਼ ਨੂੰ ਜਿਹੜਾ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਮਿੰਟ, ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ। ਜਦੋਂ ਤਿੰਨ ਚਾਰ ਮਿੰਟ ਭੁੰਨਿਆ ਗਿਆ, ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾ ਦਾਂਗੇ ਲਸਣ ਬਰੀਕ ਕੱਟਿਆ ਹੋਇਆ। ਆਦਾ ਵੀ ਪਾ ਸਕਦੇ ਹੋ ਤੁਸੀਂ ਜਾਂ ਪੇਸਟ ਵੀ ਪਾ ਸਕਦੇ ਹੋ ਅਦਰਕ ਅਦਰਕ ਲਸਣ ਦਾ। ਅਤੇ ਲਓ ਜੀ, ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਜਦੋਂ ਹਲਕਾ ਜਿਹਾ ਭੁੰਨਿਆ ਗਿਆ, ਫਿਰ ਇਹਦੇ ਵਿੱਚ ਐਡ ਕਰਾਂਗੇ ਇੱਕ ਮੋਟਾ ਮੋਟਾ ਕੱਟਿਆ ਹੋਇਆ ਲਾਲ ਟਮਾਟਰ। ਠੀਕ ਹੈ ਜੀ, ਲਾਲ ਟਮਾਟਰ ਨਾਲ ਬਹੁਤ ਵਧੀਆ ਇਹਦਾ ਫਲੇਵਰ ਆਊਗਾ ਸਬਜ਼ੀ ਦਾ। ਲਓ ਜੀ, ਬਰੀਕ ਬਰੀਕ ਨਹੀਂ ਪਾਉਣਾ, ਨਾ ਪੇਸਟ ਪਾਉਣਾ, ਮੋਟਾ ਮੋਟਾ ਲਾਲ ਟਮਾਟਰ ਪਾ ਦੇਣਾ ਕੱਟ ਕੇ। ਅਤੇ ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਜਿਹੜਾ ਆਪਾਂ ਨੇ ਆਪਣਾ ਪੇਸਟ ਬਣਾ ਕੇ ਰੱਖਿਆ ਤਾ ਪਾਲਕ ਦਾ। ਅਤੇ ਲਓ ਜੀ, ਅਤੇ ਇਹਨੂੰ ਸੱਤ ਅੱਠ ਮਿੰਟ ਭੁੰਨਾਂਗੇ ਐਨ ਚੰਗੀ ਤਰ੍ਹਾਂ, ਜਦੋਂ ਤੱਕ ਇਹ ਐਨ ਭੁੰਨ ਨਹੀਂ ਹੋ ਜਾਂਦਾ, ਜਦੋਂ ਤੱਕ ਘੀ ਨਹੀਂ ਛੱਡ ਦਿੰਦਾ। ਅਤੇ ਲਓ ਜੀ, ਇਹਨੂੰ ਢੱਕ ਕੇ ਰੱਖ ਦਾਂਗੇ, ਵਿੱਚ ਵਿੱਚ ਮੈਂ ਹਿਲਾਵਾਂਗੇ। ਲਓ ਜੀ, ਪੇਸਟ ਆ ਜਿਹੜਾ ਆਪਣਾ ਯਾਨੀ ਮਸਾਲਾ, ਉਹ ਭੁੰਨਿਆ ਗਿਆ ਐਨ ਚੰਗੀ ਤਰ੍ਹਾਂ ਪਾਲਕ ਦਾ। ਅਤੇ ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਥੋੜ੍ਹੇ ਜਿਹੇ ਮਸਾਲੇ। ਅਤੇ ਲਓ ਜੀ, ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਇੱਕ ਚਮਚ ਅਤੇ ਅੱਧਾ ਚਮਚ ਪਾਵਾਂਗੇ ਹਲਦੀ ਦਾ। ਹਲਦੀ ਜ਼ਿਆਦਾ ਨਹੀਂ ਪਾਉਣੀ, ਨਹੀਂ ਕਲਰ ਜਿਹਦਾ ਜ਼ਿਆਦਾ ਡਾਰਕ ਹੋ ਜਾਊਗਾ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਵਾਂਗੇ ਕਿਚਨ ਕਿੰਗ ਅੱਧਾ ਚਮਚ ਅਤੇ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਦਾ, ਜਾਂ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਜੀਰਾ ਪਾਊਡਰ ਵੀ ਨਾ ਜੀਰਾ ਪਾਊਡਰ ਵੀ ਪਾ ਸਕਦੇ ਹੋ। ਠੀਕ ਹੈ ਜੀ। ਅਤੇ ਲਓ ਜੀ, ਇਹਨੂੰ ਭੁੰਨਾਂਗੇ ਹੁਣ ਦੋ ਤੋਂ ਤਿੰਨ ਮਿੰਟ। ਮਸਾਲੇ ਆਪਣੇ ਭੁੰਨੇ ਗਏ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਜਿਹੜੀ ਆਪਾਂ ਨੇ ਦਾਲ ਉਬਾਲ ਕੇ ਰੱਖੀ ਤੀ। ਠੀਕ ਹੈ ਜੀ। ਅਤੇ ਲਓ ਜੀ, ਦਾਲ ਆਪਾਂ ਨੇ ਪਾ ਲਈ ਆ। ਜੇ ਮੰਨ ਲਓ ਇੱਕ ਗੁੱਛੀ ਆਪਾਂ ਲੈ ਰਹੇ ਹਾਂ ਪਾਲਕ ਦੀ, ਤਾਂ ਉਹਦੇ ਵਿੱਚ ਦੋ ਢਾਈ ਸੌ ਗ੍ਰਾਮ ਦਾਲ ਆਪਾਂ ਨੇ ਪਾ ਲੈਣੀ ਆ। ਅਤੇ ਲਓ ਜੀ, ਦਾਲ ਆਪਣੀ ਪੱਕ ਚੁੱਕੀ ਹੈ ਨਾ। ਹੁਣ ਇਹਦੇ 'ਚ ਪਾਵਾਂਗੇ ਨਮਕ। ਨਮਕ ਆਪਾਂ ਨੇ ਪਹਿਲਾਂ ਵੀ ਪਾ ਲਿਆ ਤਾਂ ਦੇਖ ਕੇ ਪਾਇਓ, ਠੀਕ ਹੈ ਜੀ, ਆਪਣੇ ਟੇਸਟ ਅਕੋਰਡਿੰਗ। ਹਰੀ ਮਿਰਚ ਪਾ ਲਾਂਗੇ, ਇਹ ਵੀ ਸਵਾਦ ਅਨੁਸਾਰ, ਜਿੰਨੀ ਕੁ ਆਪਾਂ ਖਾਂਦੇ ਹੋ ਤਿੱਖੀ, ਉਨੀ ਕੁ ਹਰੀ ਮਿਰਚ ਪਾ ਲਾਂਗੇ। ਅਤੇ ਲਓ ਜੀ, ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਪਿਆਰਾ ਆ ਗਿਆ। ਅਤੇ ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਐਡ ਕਰਾਂਗੇ ਦਾਲ ਦਾ ਪਾਣੀ। ਜਿਹੜਾ ਆਪਾਂ ਨੇ ਦਾਲ ਦਾ ਪਾਣੀ ਰੱਖਿਆ ਤਾਂ ਉਹ ਵੇਸਟ ਨਹੀਂ ਕਰਨਾ ਹੈਗਾ, ਜਿਹੜੀ ਦਾਲ ਉਬਾਲੀ ਤੀ। ਠੀਕ ਹੈ ਜੀ। ਇਹਨੂੰ ਜਿੰਨੀ ਕੁ ਤੁਸੀਂ ਗਾੜ੍ਹੀ ਪਤਲੀ ਰੱਖਣੀ ਹੋਈ ਆਪਣੇ ਹਿਸਾਬ ਨਾਲ ਰੱਖ ਲਿਓ। ਜੇ ਤੁਹਾਨੂੰ ਜ਼ਿਆਦਾ ਥਿੱਕ ਪਸੰਦ ਹੈ, ਗਾੜ੍ਹੀ ਦਾਲ ਪਸੰਦ ਹੈ, ਤਾਂ ਗਾੜ੍ਹੀ ਰੱਖ ਲਿਓ, ਜੇ ਪਤਲੀ ਦਾਲ ਪਸੰਦ ਹੈ ਤਾਂ ਪਤਲੀ ਕਰ ਲਿਓ। ਅਤੇ ਲਓ ਜੀ, ਛੇ ਸੱਤ ਮਿੰਟ ਹੋਰ ਪਕਾ ਲਈਏ ਮੈਂ ਇਹ। ਕਲਰ ਦੇਖ ਲਓ ਸਬਜ਼ੀ ਦਾ ਕਿੰਨਾ ਪਿਆਰਾ ਆ ਗਿਆ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਥੋੜ੍ਹਾ ਜਿਹਾ ਮੱਖਣ। ਠੀਕ ਹੈ ਜੀ। ਲਓ ਜੀ, ਪਹਿਲਾਂ ਤੜਕਾ ਲਾ ਲੈਂਦੇ ਇਹਨੂੰ ਆਪਾਂ ਢਾਬਾ ਸਟਾਈਲ। ਥੋੜ੍ਹਾ ਦੇਸੀ ਘੀ ਗਰਮ ਕਰ ਲਿਆ, ਦੋ ਤਿੰਨ ਪਾ ਲਈਆਂ ਲਾਲ ਮਿਰਚਾਂ ਸੁੱਕੀਆਂ, ਇਹਨਾਂ ਨੂੰ ਭੁੰਨ ਲਾਂਗੇ ਥੋੜ੍ਹੀਆਂ ਜਿਹੀਆਂ ਘੀ ਦੇ ਵਿੱਚ। ਜਦੋਂ ਇਹ ਭੁੰਨ ਹੋ ਗਈਆਂ, ਆਪਾਂ ਨੇ ਇਹਦਾ ਫਿਰ ਗੈਸ ਬੰਦ ਕਰ ਦੇਣਾ। ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਿੰਗ। ਠੀਕ ਹੈ ਜੀ। ਅਤੇ ਲਓ ਜੀ, ਅਤੇ ਨਾਲੇ ਪਾ ਦਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ ਕਲਰ ਵਾਸਤੇ। ਅਤੇ ਲਓ ਜੀ, ਇਹਨੂੰ ਹੁਣ ਢੱਕ ਕੇ ਦਿੰਦੇ ਹਾਂ ਰੱਖ। ਇਹਦੇ ਵਿੱਚ ਪਾ ਦਾਂਗੇ ਪਹਿਲਾਂ ਇੱਕ ਵਾਰ ਇਹਨੂੰ ਆਪਾਂ ਦਾਲ ਦੇ ਵਿੱਚ, ਆਪਣੀ ਪਾਲਕ ਦਾਲ ਦੇ ਵਿੱਚ।
ਤੇ ਲਓ ਜੀ, ਪਾਲਕ ਦਾਲ ਦੇ ਵਿੱਚ ਆਪਾਂ ਨੇ ਜਿਹੜਾ ਤੜਕਾ ਆਪਣਾ ਪਾਤਾ, ਹੁਣ ਢੱਕਣ ਦੇ ਕੇ ਰੱਖ ਦਿੰਦੇ ਹਾਂ, ਠੀਕ ਹੈ ਜੀ। ਦੋ ਤਿੰਨ ਮਿੰਟ ਬਾਅਦ ਇਹਨੂੰ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਰਵ ਕਰਕੇ। ਤੇ ਲਓ ਜੀ, ਦਾਲ ਆਪਣੀ ਪੱਕ ਚੁੱਕੀ ਹੈ ਜੀ। ਤੇ ਲਓ ਜੀ, ਇਹਦੇ 'ਚ ਪਾਵਾਂਗੇ ਹੁਣ ਥੋੜ੍ਹਾ ਜਿਹਾ ਆਪਾਂ ਮੱਖਣ। ਜੇ ਮੱਖਣ ਨਾ ਹੋਇਆ ਤਾਂ ਤੁਸੀਂ ਇਹਦੇ ਵਿੱਚ ਕਰੀਮ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ, ਜਾਂ ਦੁੱਧ ਦੀ ਮਲਾਈ ਹੁੰਦੀ ਆ ਉਹ ਪਾ ਲਿਓ, ਜਾਂ ਇੱਕ ਦੋ ਚਮਚਾ ਦੇਸੀ ਘੀ ਦਾ ਪਾ ਲਿਓ, ਪਰ ਦੇਸੀ ਘੀ ਦਾ ਤਾਂ ਆਪਾਂ ਨੇ ਤੜਕਾ ਹੀ ਲਾ ਲਿਆ, ਠੀਕ ਹੈ ਜੀ। ਜਾਂ ਥੋੜ੍ਹਾ ਬਹੁਤਾ ਦੁੱਧ ਵੀ ਐਡ ਕਰ ਸਕਦੇ ਹੋ ਆਪਾਂ ਇਹਦੇ ਵਿੱਚ, ਪੰਜ ਚਾਰ ਚਮਚੇ। ਤੇ ਲਓ ਜੀ, ਧਨੀਆ ਹੋ ਗਿਆ, ਕੱਢਦੇ ਇਹਨੂੰ ਪਲੇਟ ਦੇ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਲਓ ਜੀ, ਦਾਲ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਿੰਨਾ ਪਿਆਰਾ ਦਾਲ ਦਾ ਆਪਣਾ ਕਲਰ ਆ ਗਿਆ ਪਾਲਕ ਦਾਲ ਦਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤਾਈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਮਿਲ ਕੇ ਆ ਕੇ ਵੀ ਡੈਡੀ ਵੀ ਦੂਜੇ ਕੋਲ ਗਾੜੀ ਹੈਗੀ ਆ।